ਜੋਤੀ ਮਲਹੋਤਰਾ ਦੀ ਜ਼ਮਾਨਤ ਖਾਰਜ, ਹਿਸਾਰ ਕੋਰਟ ਨੇ ਜ਼ਮਾਨਤ ਪਟੀਸ਼ਨ ਕੀਤੀ ਖਾਰਜ। ਜਾਸੂਸੀ ਦੇ ਇਲਜ਼ਾਮਾਂ ਹੇਠ ਹਿਸਾਰ ਜੇਲ੍ਹ ਦੇ ਵਿੱਚ ਹੈ ਬੰਦ। ਹਰਿਆਣਾ 'ਚ ਗਰਮੀ ਕਾਰਨ ਪੈਟਰੋਲ ਪੰਪ ਦੀਆਂ ਮਸ਼ੀਨਾਂ ਠੱਪ, ਬਰਫ਼ ਤੇ ਗਿੱਲੀ ਬੋਰੀਆਂ ਦੇ ਨਾਲ ਮਸ਼ੀਨਾਂ ਨੂੰ ਕੀਤਾ ਜਾ ਰਿਹਾ ਠੰਡਾ। ਸੂਬੇ ਦੇ ਵਿੱਚ ਚੁਤਾਲੀ ਡਿਗਰੀ ਨੂੰ ਪਾਰ ਕਰ ਚੁੱਕਾ ਹੈ ਪਾਰਾ। ਫਤਿਹਗੜ੍ਹ ਸਾਹਿਬ ਦੇ ਵਿੱਚ ਦੀਵਾਨ ਟੋਡਰਮਲ ਦੀ ਹਵੇਲੀ ਦੇ ਪੁਨਰ ਨਿਰਮਾਣ ਦਾ ਕੰਮ ਜਾਰੀ। ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਲਿਆ ਜਾਇਜ਼ਾ। ਦਸੰਬਰ ਤੱਕ ਜਹਾਜ਼ ਹਵੇਲੀ ਦੀ ਨੁਹਾਰ ਬਦਲਣ ਦਾ ਕੀਤਾ ਜਾ ਰਿਹਾ ਦਾਅਵਾ। ਸਤਿ ਸ਼੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦੇ ਵਿੱਚ ਪੰਜਾਬ ਦੀਆਂ ਖਬਰਾਂ ਸਿੱਧਾ ਤੁਹਾਡੇ ਤੱਕ ਔਰ ਸ਼ੁਰੂਆਤ ਕਰਨ ਜਾ ਰਹੇ ਹਾਂ ਇੱਕ ਬੈਂਕ ਜਿਸ ਦਾ ਪੰਜਾਬ ਦੀ ਸਰਕਾਰ ਦੇ ਨਾਲ ਲੱਗ ਰਿਹਾ ਹੈ ਕਿ ਸਾਥ ਫਿਲਹਾਲ ਦੇ ਲਈ ਟੁੱਟ ਗਿਆ ਹੈ। ਜੀ ਹਾਂ, ਬੈਂਕ ਹੈ H D F C, ਇਹ ਪ੍ਰਾਈਵੇਟ ਬੈਂਕ ਹੈ H D F C। ਹੁਣ H D F C bank ਦੇ ਨਾਲ ਲੈਣ ਦੇਣ ਨਹੀਂ ਕਰੇਗੀ ਪੰਜਾਬ ਸਰਕਾਰ। ਬਕਾਇਦਾ ਇਸ ਦੇ ਲਈ ਆਦੇਸ਼ ਵੀ ਜਾਰੀ ਕਰ ਦਿੱਤੇ ਗਏ ਨੇ। ਪੰਜਾਬ ਸਰਕਾਰ ਨੇ H D F C bank ਨੂੰ ਡੀ ਇੰਪੈਨਲ ਕਰ ਦਿੱਤਾ ਹੈ ਔਰ ਵਜ੍ਹਾ ਦੱਸਿਆ ਗਿਆ ਕਿ ਸਮੇਂ ਦੇ ਉੱਤੇ ਲੈਣ ਦੇਣ ਨਹੀਂ ਕੀਤੀ ਗਈ। ਜਿਸ ਤਰੀਕੇ ਨਾਲ ਹਦਾਇਤਾਂ ਦਿੱਤੀਆਂ ਜਾਂਦੀਆਂ ਸੀ ਉਸ ਤਰੀਕੇ ਨਾਲ ਲੈਣ ਦੇਣ ਨਹੀਂ ਕੀਤਾ ਗਿਆ। ਕੁਝ ਵਿੱਤੀ ਲੈਣ ਦੇਣ ਦੇ ਵਿੱਚ H D F C ਨੇ ਸਹਿਯੋਗ ਨਹੀਂ ਕੀਤਾ ਹੈ, ਪੰਜਾਬ ਸਰਕਾਰ ਦੇ ਵੱਲੋਂ ਤਰਕ ਦਿੱਤਾ ਗਿਆ। ਵਿਭਾਗਾਂ ਨੂੰ ਕਿਸੇ ਹੋਰ ਬੈਂਕ ਦੇ ਨਾਲ ਲੈਣ ਦੇਣ ਕਰਨ ਦੇ ਆਦੇਸ਼ ਦਿੱਤੇ ਗਏ ਨੇ। ਸਰਕਾਰ ਨੇ ਵਿਭਾਗਾਂ ਨੂੰ ਤੇਈ ਬੈਂਕਾਂ ਦੀ ਲਿਸਟ ਵੀ ਇੱਕ ਭੇਜ ਦਿੱਤੀ ਹੈ, ਜਿਨ੍ਹਾਂ ਦੇ ਵਿੱਚ ਕਿਸੇ ਵੀ ਇੱਕ ਬੈਂਕ ਦੇ ਨਾਲ ਲੈਣ ਦੇਣ ਸ਼ੁਰੂ ਕਰਨ ਦੇ ਆਦੇਸ਼ ਦਿੱਤੇ ਗਏ ਨੇ ਅਤੇ ਇਹ order Secretary Expenditure cum Director Institutional Finance and Banking ਦੇ ਵੱਲੋਂ ਜਾਰੀ ਕੀਤੇ ਗਏ ਨੇ। ਔਰ ਕਾਬਲੇ ਗੌਰ ਹੈ ਕਿ ਇਸ ਦੇ ਵਿੱਚ ਬਕਾਇਦਾ ਇਹ ਵੀ ਕਿਹਾ ਗਿਆ ਕਿ ਜਿਹੜੇ H D F C ਦੇ ਨਾਲ ਹੁਣ ਕੋਈ ਵੀ ਲੈਣ ਦੇਣ ਨਹੀਂ ਹੋਣਗੇ। ਮਤਲਬ ਗੱਲ ਇਹ ਹੈ, ਜੇ ਸਿੱਧੇ ਤੌਰ ਦੇ ਉੱਤੇ ਇਸ ਨੂੰ ਸਮਝਿਆ ਜਾਵੇ ਕਿ H D F C ਦੇ ਜ਼ਰੀਏ ਜਿਹੜੀ ਰਕਮ ਪਹੁੰਚ ਰਹੀ ਸੀ ਕਿਸੇ ਦੇ ਖਾਤੇ ਦੇ ਵਿੱਚੋਂ ਨਹੀਂ ਜਾਏਗੀ, ਤਾਂ ਇਹ ਵੀ ਪੋਸਿਬਿਲਿਟੀ ਹੈ ਕਿ ਜਿਹੜੇ ਠੇਕੇਦਾਰ ਨੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਕੰਮ ਚੱਲ ਰਹੇ ਨੇ, ਤਾਂ ਉਹ ਵੀ H D F C ਦੇ ਜ਼ਰੀਏ ਜੇਕਰ ਪੈਸਿਆਂ ਦਾ ਲੈਣ ਦੇਣ ਕਰ ਰਹੇ ਸੀ ਉਹ ਵੀ ਨਹੀਂ ਹੋਏਗਾ, ਉਸ ਦੇ ਉੱਤੇ ਵੀ ਰੋਕ ਲਗਾ ਦਿੱਤੀ ਗਈ ਹੈ। ਔਰ ਕਾਬਲੇ ਗੌਰ ਇਹ ਵੀ ਹੈ, ਤੁਹਾਨੂੰ ਦੱਸ ਦਈਏ ਕਿ ਜਿਹੜੀ ਲਿਸਟ ਜਾਰੀ ਕੀਤੀ ਗਈ ਹੈ ਉਸ ਦੇ ਵਿੱਚ ਵੀ ਰੈਂਕਿੰਗ ਕੀਤੀ ਗਈ ਹੈ ਕਿ ਸਭ ਤੋਂ ਜਿਹੜਾ ਫੇਵਰੇਟ ਬੈਂਕ ਕਿਹੜਾ ਹੈ, ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਨੇ। ਉਹਨਾਂ ਦੇ ਵਿੱਚ ਟੌਪ ਦੇ ਉੱਤੇ ਹੈ ਸੈਂਟਰਲ ਬੈਂਕ ਆਫ ਇੰਡੀਆ, ਦੂਜੇ ਨੰਬਰ ਦੇ ਉੱਤੇ ਹੈ ਪੰਜਾਬ ਗ੍ਰਾਮੀਣ ਬੈਂਕ, ਤੀਜੇ ਨੰਬਰ ਦੇ ਉੱਤੇ ਹੈ ਕੈਨਰਾ ਬੈਂਕ, ਚੌਥੇ ਨੰਬਰ ਦੇ ਉੱਤੇ ਹੈ ਪੰਜਾਬ ਨੈਸ਼ਨਲ ਬੈਂਕ, ਪੰਜਵੇਂ ਨੰਬਰ ਦੇ ਉੱਤੇ ਹੈ ਪੰਜਾਬ ਐਂਡ ਸਿੰਧ ਬੈਂਕ, ਫਿਰ ਆਉਂਦਾ ਨੰਬਰ ਛੇਵੇਂ ਨੰਬਰ ਦੇ ਉੱਤੇ ਸਟੇਟ ਬੈਂਕ ਆਫ ਇੰਡੀਆ ਦਾ, ਤੇ ਉਸ ਤੋਂ ਬਾਅਦ Union Bank of India, Bank of India, UCO Bank, Indian Overseas Bank, Indian Bank, IndusInd Bank, I C I C I Bank, Bank of Baroda, Axis Bank Limited, I D B I Bank Limited, Capital Small Finance Bank, A U Small Finance Bank, Punjab State Cooperative Bank, Kotak Mahindra Bank, Yes Bank, Federal Bank ਅਤੇ ਬੈਂਕ ਆਫ ਮਹਾਰਾਸ਼ਟਰਾ।
ਜਿਹੜੇ ਇਹ ਬੈਂਕ ਇੰਪੈਨਲਡ ਨੇ ਪੰਜਾਬ ਸਰਕਾਰ ਦੇ ਨਾਲ, ਔਰ ਕਾਬਲੇ ਗੌਰ ਹੈ ਕਿ ਬਕਾਇਦਾ ਰੈਂਕਿੰਗ ਦਿੱਤੀ ਗਈ ਹੈ। ਜਿਵੇਂ ਇੱਕ ਨੰਬਰ ਦੇ ਉੱਤੇ ਪਹਿਲਾ ਰੈਂਕ ਹੈ ਸੈਂਟਰਲ ਬੈਂਕ ਆਫ ਇੰਡੀਆ ਦਾ ਔਰ ਤੇਈਵਾਂ ਰੈਂਕ ਹੈ ਬੈਂਕ ਆਫ ਮਹਾਰਾਸ਼ਟਰ ਦਾ, ਤੇ H D F C ਤੁਸੀਂ ਸੁਣਿਆ ਹੋਵੇਗਾ ਕਿ ਇਸ ਦੇ ਵਿੱਚ ਕਿਤੇ ਵੀ ਨਹੀਂ ਆਇਆ। ਖੈਰ, ਆਮ ਤੌਰ ਤੇ ਜੇਕਰ ਅਸੀਂ ਧਾਰਨਾ ਦੀ ਗੱਲ ਕਰੀਏ ਸਾਡੇ ਸਮਾਜ ਦੇ ਵਿੱਚ ਹੈ ਕਿ ਜਿਹੜੇ ਪ੍ਰਾਈਵੇਟ ਬੈਂਕ ਨੇ ਉਹ ਕੰਮ ਬੜਾ ਫਟਾਫਟ ਕਰ ਦਿੰਦੇ ਨੇ, ਸਰਕਾਰੀ ਬੈਂਕਾਂ ਦੇ ਵਿੱਚ ਲੋਕਾਂ ਨੂੰ ਧੱਕੇ ਖਾਣੇ ਪੈਂਦੇ ਨੇ। ਪਰ ਇੱਥੇ ਪੁੱਠੀ ਗੱਲ ਹੋ ਰਹੀ ਹੈ ਕਿਉਂਕਿ ਪ੍ਰਾਈਵੇਟ ਬੈਂਕ ਦੇ ਉੱਤੇ ਨੇ ਕਿ ਤੈਅ ਟਾਈਮ ਦੇ ਉੱਤੇ, ਸਮੇਂ ਦੇ ਉੱਤੇ ਜਿਹੜਾ ਪੈਸਿਆਂ ਦਾ ਲੈਣ ਦੇਣ ਜਾਂ ਜੋ ਵੀ ਟ੍ਰਾਂਜੈਕਸ਼ਨ ਸੀ ਉਹ ਸਹੀ ਤਰੀਕੇ ਨਾਲ ਨਹੀਂ ਕੀਤੀਆਂ ਗਈਆਂ। ਖੈਰ, ਜਦੋਂ ਕਿਸੇ ਬੈਂਕ ਨੂੰ ਇੰਪੈਨਲਡ ਕਰ ਦਿੱਤਾ ਜਾਵੇ, ਡੀ ਇੰਪੈਨਲਡ ਕਰ ਦਿੱਤਾ ਜਾਵੇ, ਫਿਰ ਫਰਕ ਤਾਂ ਪੈਂਦਾ ਹੈ, ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਜਿਹੜੇ ਸਰਕਾਰ ਤੋਂ ਵੀ ਪੈਸਾ ਲੈ ਰਹੇ ਨੇ ਜਾਂ ਸਰਕਾਰ ਦੇ ਨਾਲ ਉਹਨਾਂ ਦੀ ਡੀਲ ਹੁੰਦੀ ਹੈ ਔਰ ਜ਼ਰੀਆ ਹੁੰਦਾ H D F C bank. ਅਗਲੀ ਖਬਰ ਦਾ ਰੁਖ ਕਰਦੇ ਹਾਂ। ਫਾਜ਼ਿਲਕਾ ਦੇ ਵਿੱਚ ਪੰਜਾਬ ਪੁਲਿਸ ਨੇ ਰੈੱਡ ਅਲਰਟ ਜਾਰੀ ਕੀਤਾ ਹੈ। ਸਤਵੰਜਾ ਥਾਵਾਂ ਦੇ ਉੱਤੇ ਇਕੱਠਿਆਂ ਨਾਕਾਬੰਦੀ ਕੀਤੀ ਗਈ ਹੈ ਫਾਜ਼ਿਲਕਾ ਦੇ ਵਿੱਚ। ਯਾਨੀ ਜੇਕਰ ਤੁਸੀਂ ਫਾਜ਼ਿਲਕਾ ਦੇ ਵਿੱਚ ਇਸ ਸਮੇਂ ਹੈਗੇ ਹੋ ਤਾਂ ਤੁਹਾਨੂੰ ਮੋੜ-ਮੋੜ ਤੇ ਨਾਕੇ ਅੱਜ ਦੇਖਣ ਨੂੰ ਮਿਲ ਸਕਦੇ ਨੇ। ਸਤਵੰਜਾ ਥਾਵਾਂ ਦੇ ਉੱਤੇ ਇਕੱਠੇ ਰੈੱਡ ਅਲਰਟ ਹੈ। ਸਤਵੰਜਾ ਥਾਵਾਂ ਦੇ ਉੱਤੇ ਇਕੱਠੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਪੰਜਾਬ ਪੁਲਿਸ ਦੇ ਨਾਕੇ ਲਗਾਏ ਗਏ ਨੇ। ਹਰ ਆਉਣ ਜਾਣ ਵਾਲੀਆਂ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਸ਼ੱਕੀ ਵਿਅਕਤੀਆਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁਲਿਸ ਨੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਇਹ ਮੁਹਿੰਮ ਚਲਾਈ ਹੈ ਔਰ ਫਾਜ਼ਿਲਕਾ ਦੇ ਵਿੱਚ ਜਿਹੜੇ ਵੱਡੇ ਸ਼ਹਿਰ ਪੈਂਦੇ ਨੇ ਫਾਜ਼ਿਲਕਾ, ਅਬੋਹਰ ਤੇ ਜਲਾਲਾਬਾਦ ਦੇ ਵਿੱਚ ਇਹ ਚੈਕਿੰਗ ਮੁਹਿੰਮ ਪੂਰੀ ਛੇੜੀ ਗਈ ਹੈ। ਇੱਕ ਅਹਿਮ ਖਬਰ ਹੈ ਇਸ ਸਮੇਂ ਖਾਸ ਤੌਰ ਤੇ ਫਾਜ਼ਿਲਕਾ ਦੇ ਲੋਕਾਂ ਦੇ ਲਈ। ਜੇਕਰ ਤੁਸੀਂ ਫਾਜ਼ਿਲਕਾ ਤੋਂ, ਜਲਾਲਾਬਾਦ ਤੋਂ, ਅਬੋਹਰ ਤੋਂ ਜਾਂ ਇਲਾਕੇ ਦੇ ਕਿਸੇ ਪਿੰਡ ਤੋਂ, ਕਿਸੇ ਹੋਰ ਕਸਬੇ ਤੋਂ ਸਾਡੇ ਨਾਲ ਜੁੜ ਰਹੇ ਹੋ, ਇਹ ਖਬਰ ਤੁਹਾਡੇ ਤੱਕ ਪਹੁੰਚ ਰਹੀ ਹੈ ਤਾਂ ਰੈੱਡ ਅਲਰਟ ਕੀਤਾ ਗਿਆ ਫਾਜ਼ਿਲਕਾ ਦੇ ਵਿੱਚ ਔਰ ਇਸ ਦਾ ਮਤਲਬ ਇਹ ਹੈ ਕਿ ਵੱਖ-ਵੱਖ ਥਾਵਾਂ ਦੇ ਉੱਤੇ ਤੁਹਾਨੂੰ ਜ਼ਰੂਰ ਜਿਹੜੀ ਨਾਕੇਬੰਦੀ ਮਿਲ ਸਕਦੀ ਹੈ। ਪੁਲਿਸ ਤੁਹਾਡੀ ਗੱਡੀ ਨੂੰ ਹੱਥ ਦੇ ਕੇ ਸਾਈਡ ਲਗਵਾਏਗੀ, ਕਾਗਜ਼ ਚੈੱਕ ਕਰੇਗੀ, ਡਿੱਗੀ ਖੁਲਵਾਏਗੀ ਤੇ ਉਸ ਤੋਂ ਬਾਅਦ ਫਿਰ ਵੈਰੀਫਾਈ ਹੋਣ ਤੋਂ ਬਾਅਦ ਜਾਂ ਤੁਹਾਡੇ ਡਾਕੂਮੈਂਟਸ ਜਾਂ ਸਾਰੀਆਂ ਚੀਜ਼ਾਂ ਚੈੱਕ ਕਰਨ ਤੋਂ ਬਾਅਦ ਤੁਹਾਨੂੰ ਜਾਣ ਦੇਵੇਗੀ। ਅੱਛਾ, ਜੇਕਰ ਉਹਨਾਂ ਨੂੰ ਲੱਗਿਆ ਕਿ ਇਹ ਕੋਈ ਗੱਲ ਬਣ ਨਹੀਂ ਰਹੀ ਤਾਂ ਤੁਹਾਡੇ ਤੋਂ ਪੁੱਛਗਿੱਛ ਕੀਤੀ ਜਾ ਸਕਦੀ ਹੈ। ਅੱਛਾ, ਜੇਕਰ ਕੋਈ ਗਲਤ ਅਨਸਰ ਹੋਇਆ ਤਾਂ ਉਸੇ ਸਮੇਂ ਉਸ ਨੂੰ ਕਾਬੂ ਵੀ ਕੀਤਾ ਜਾ ਸਕਦਾ ਹੈ। ਤਾਂ ਇੱਕ ਵੱਡੀ ਤੁਸੀਂ ਕਹਿ ਸਕਦੇ ਹੋ ਡਰਿਲ ਹੈ ਔਰ ਕਾਬਲੇ ਗੌਰ ਹੈ। ਵੱਖ-ਵੱਖ ਥਾਵਾਂ ਦੇ ਉੱਤੇ ਜੇਕਰ ਮੈਂ ਜ਼ਿਕਰ ਕਰਾਂ ਤਾਂ ਸਤਵੰਜਾ ਥਾਵਾਂ ਦੇ ਉੱਤੇ, ਸਤਵੰਜਾ ਥਾਵਾਂ ਦੇ ਉੱਤੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਅੱਜ ਨਾਕੇਬੰਦੀ ਹੈ। ਸਤਵੰਜਾ ਥਾਵਾਂ ਇੱਕ ਵੱਡਾ ਨੰਬਰ ਹੈ, ਸਤਵੰਜਾ ਥਾਵਾਂ, ਯਾਨੀ ਕਿ ਜੇਕਰ ਤੁਸੀਂ ਅਬੋਹਰ ਤੋਂ ਨਿਕਲੇ ਹੋ, ਜਲਾਲਾਬਾਦ ਤੋਂ ਨਿਕਲੇ ਹੋ, ਫਾਜ਼ਿਲਕਾ ਤੋਂ ਨਿਕਲੇ ਹੋ ਤਾਂ ਫਿਰ ਤੁਹਾਨੂੰ ਇਸ ਤਰੀਕੇ ਨਾਲ ਨਾਕੇਬੰਦੀ ਜ਼ਰੂਰ ਨਜ਼ਰ ਆ ਸਕਦੀ ਹੈ। ਤੁਸੀਂ ਆਪਣੇ ਵਹੀਕਲ ਤੇ ਹੋ, ਚਾਹੇ ਉਹ ਗੱਡੀ ਹੈ ਚਾਹੇ ਸਕੂਟਰ ਹੈ, ਤੁਹਾਨੂੰ ਹੱਥ ਦੇ ਕੇ ਤੁਹਾਡੀ ਪੁੱਛਗਿੱਛ ਕੀਤੀ ਜਾ ਸਕਦੀ ਹੈ ਜਾਂ ਤੁਹਾਡਾ ਕੋਈ ਚੈਕਿੰਗ ਕੀਤੀ ਜਾ ਸਕਦੀ ਹੈ। ਫਾਜ਼ਿਲਕਾ ਤੋਂ ਅਹਿਮ ਖਬਰ ਹੈ।
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨਿਰਦੇਸ਼ ਦੇ ਹੇਠ ਅੱਜ ਰੈੱਡ ਅਲਰਟ ਹੋਇਆ ਸੀ। ਰੈੱਡ ਅਲਰਟ ਦੇ ਦੌਰਾਨ ਅਸੀਂ ਜਿਹੜੇ ਆਪਣਾ ਟੀ ਪੁਆਇੰਟ ਬੁਰਜਾਂ ਟੀ ਪੁਆਇੰਟ ਤੇ ਨਾਕਾਬੰਦੀ ਕੀਤੀ ਹੋਈ ਹੈ। ਨਾਕਾਬੰਦੀ ਦੇ ਦੌਰਾਨ ਜਿੰਨੇ ਵੀ ਸ਼ੱਕੀ ਪੁਰਸ਼ ਵਹੀਕਲ, ਸ਼ੱਕੀ ਸ਼ੱਕੀ ਵਹੀਕਲ, ਉਹਨਾਂ ਦੀ ਚੈਕਿੰਗ ਚੱਲ ਰਹੀ ਹੈ, ਉਹਨਾਂ ਦੇ ਟ੍ਰੈਫਿਕ ਚਲਾਨ ਕਰ ਰਹੇ ਆ ਤੇ ਜੇ ਕੋਈ ਇਹਨਾਂ ਦੇ ਵਿੱਚੋਂ ਕੋਈ ਇਤਰਾਜ਼ਯੋਗ ਚੀਜ਼ ਮਿਲਦੀ ਹੈ ਤੇ ਇਹਨਾਂ ਦੇ ਅਗੇਂਸਟ ਕਾਨੂੰਨੀ ਕਾਰਵਾਈ ਵੀ ਕਰਾਂਗੇ। ਤੇ ਅੱਜ ਨਾਕਾਬੰਦੀਆਂ ਸਾਹਿਬ ਨੇ ਸਾਰੇ ਹੀ ਸਾਰੇ ਮਤਲਬ ਡਿਸਟ੍ਰਿਕਟ 'ਚ ਕਰਾਈਆਂ ਹੋਈਆਂ, ਇਸ ਦੇ ਸੰਬੰਧ ਵਿੱਚ ਹੀ ਅਸੀਂ ਨਾਕਾਬੰਦੀ ਕੀਤੀ ਹੈ।
ਤਾਂ ਵੱਖ-ਵੱਖ ਥਾਵਾਂ ਦੇ ਉੱਤੇ ਨਾਕੇਬੰਦੀ ਹੈ ਫਾਜ਼ਿਲਕਾ ਦੇ ਵਿੱਚ, ਪਰ ਜਦੋਂ ਇੱਕ ਜ਼ਿਲ੍ਹੇ ਦੇ ਵਿੱਚ ਹੀ ਕਰੀਬ-ਕਰੀਬ ਸੱਠ ਥਾਵਾਂ ਦੇ ਉੱਤੇ ਨਾਕੇਬੰਦੀ ਪੁਲਿਸ ਦੇ ਵੱਲੋਂ ਕਰ ਦਿੱਤੀ ਜਾਵੇ, ਫਿਰ ਫਰਕ ਤਾਂ ਪੈਂਦਾ ਹੈ ਉੱਥੇ ਰਹਿਣ ਵਾਲੇ ਲੋਕਾਂ ਨੂੰ ਵੀ, ਸ਼ਰਾਰਤੀ ਅਨਸਰਾਂ ਨੂੰ ਵੀ ਖਾਸ ਤੌਰ ਤੇ। ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਨੰਗਲ ਤੋਂ। ਨੰਗਲ ਨਗਰ ਕੌਂਸਲ ਨੇ ਹਿਮਾਚਲ ਦੀ ਤਰਜ਼ ਦੇ ਉੱਤੇ ਐਂਟਰੀ ਟੈਕਸ ਲਗਾਉਣ ਦਾ ਫੈਸਲਾ ਲਿਆ। ਨੰਗਲ ਦੀ ਸਰਹੱਦ ਦੇ ਨਾਲ ਹੋ ਕੇ ਲੰਘਣ ਵਾਲੀ ਹਿਮਾਚਲ ਅਤੇ ਹੋਰ ਸੂਬਿਆਂ ਦੀ ਹਰ ਗੱਡੀ ਤੋਂ ਹੁਣ ਟੈਕਸ ਵਸੂਲਣ ਦੀ ਤਿਆਰੀ ਹੈ। ਨਗਰ ਕੌਂਸਲ ਦੀ ਬੈਠਕ ਦੇ ਵਿੱਚ ਇਹ ਮਤਾ ਸਰਬਸੰਮਤੀ ਦੇ ਨਾਲ ਪਾਸ ਕਰ ਦਿੱਤਾ ਗਿਆ।
ਅਸੀਂ ਕੌਂਸਲ ਵੱਲੋਂ ਮਤਾ ਪਾਸ ਕੀਤਾ ਕਿ ਜਿੱਦਾਂ ਦਾ ਟੈਕਸ ਹਿਮਾਚਲ ਸਰਕਾਰ ਨੇ ਸਾਡੇ ਤੇ ਲਾਇਆ ਹੋਇਆ ਪੰਜ ਕਿਲੋਮੀਟਰ ਦੇ ਏਰੀਏ ਦੇ ਵਿੱਚ ਲੋਕਾਂ ਤੇ, ਉਹੀ ਸੇਮ ਟੈਕਸ ਹਿਮਾਚਲ ਦੀਆਂ ਗੱਡੀਆਂ ਤੇ ਲਾਇਆ ਜਾਵੇ ਜਦੋਂ ਤੱਕ ਉਹ ਸਾਡਾ ਮਾਫ ਨਹੀਂ ਕਰਦੇ।
ਨੰਗਲ ਨਗਰ ਕੌਂਸਲ ਦਾ ਮੰਨਣਾ ਹੈ ਕਿ ਦੇਸ਼ ਦੇ ਵਿੱਚ ਕਿਤੇ ਵੀ ਟੋਲ ਲੱਗਿਆ ਹੋਵੇ ਤਾਂ ਉਸ ਦੇ ਆਲੇ-ਦੁਆਲੇ ਦੇ ਖੇਤਰਾਂ ਦੇ ਲੋਕਾਂ ਨੂੰ ਰਾਹਤ ਹੁੰਦੀ ਹੈ, ਪਰ ਹਿਮਾਚਲ ਦੇ ਵਿੱਚ ਅਜਿਹਾ ਨਹੀਂ ਹੈ।
ਜਦੋਂ ਤੱਕ ਹਿਮਾਚਲ ਸਰਕਾਰ ਸਾਡੇ ਲੋਕਾਂ ਨੂੰ ਟੈਕਸ ਮਾਫ ਨਹੀਂ ਕਰਦੀ, ਅਸੀਂ ਮੰਗ ਕੀਤੀ ਕਿ ਉਹਨਾਂ ਤੇ ਬਰਾਬਰ ਦਾ ਟੈਕਸ ਉਹਨਾਂ ਤੇ ਹਿਮਾਚਲ ਨੰਬਰ ਦੀਆਂ ਗੱਡੀਆਂ ਤੇ ਲਾਇਆ ਜਾਵੇ।
ਨਗਰ ਕੌਂਸਲ ਦਾ ਸਾਫ਼ ਕਹਿਣਾ ਕਿ ਜਦੋਂ ਤੱਕ ਨੰਗਲ ਜਾਣ ਵਾਲੇ ਨੰਗਲ ਵਾਲਿਆਂ ਤੋਂ ਹਿਮਾਚਲ ਐਂਟਰੀ ਟੈਕਸ ਲਿਆ ਜਾਏਗਾ, ਉਸ ਸਮੇਂ ਤੱਕ ਉਹ ਹਿਮਾਚਲ ਤੋਂ ਆਉਣ ਵਾਲੀ ਹਰ ਗੱਡੀ ਤੋਂ ਟੈਕਸ ਵਸੂਲਣਗੇ। ਕੁਝ ਬੋਲ ਰਹੇ।
ਪਾਰਟੀਆਂ ਦੇ ਪ੍ਰਧਾਨਾਂ ਨੂੰ ਸਭ ਤੋਂ ਪਹਿਲਾਂ ਆਪਣੇ ਪ੍ਰਾਪਰਟੀ ਦੇ ਵੇਰਵੇ ਨੇ ਜਿਹੜੇ ਉਹ ਨਸ਼ਰ ਕਰਨੇ ਚਾਹੀਦੇ ਨੇ। ਮੇਰੇ ਕੋਲ ਮੇਰੀ ਪ੍ਰਾਪਰਟੀ ਦੇ ਵੇਰਵੇ ਨੇ ਜਿਹੜੇ ਉਹ ਅਵੇਲੇਬਲ ਨੇ। ਔਰ ਜਿੱਥੇ ਤੱਕ ਰਹੀ ਗੱਲ ਡੋਪ ਟੈਸਟ ਦੀ, ਡੋਪ ਟੈਸਟ ਤੁਸੀਂ ਜਗ੍ਹਾ ਚੁਣ ਲਓ, ਤੁਸੀਂ ਦਿਨ ਚੁਣ ਲਓ, ਤੁਸੀਂ ਡੇਟ ਚੁਣ ਲਓ, ਸਾਰੇ ਮੀਡੀਆ ਦੇ ਸਾਥੀਆਂ ਨੂੰ ਆਪਾਂ ਉੱਥੇ ਬੁਲਾ ਲਾਂਗੇ। ਸਾਰੀਆਂ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਨਾਲ ਤੁਸੀਂ ਕਿਉਂਕਿ ਵੱਡੇ ਹੋ, ਸਤਿਕਾਰਯੋਗ ਹੋ, ਪਹਿਲਾਂ ਕਾਂਗਰਸ ਪਾਰਟੀ ਦੇ ਪ੍ਰਧਾਨ ਵੀ ਰਹੇ ਹੋ, ਹੁਣ ਬੀਜੇਪੀ ਦੇ ਪ੍ਰਧਾਨ ਹੋ, ਬੀਜੇਪੀ ਦਾ ਗੱਠਜੋੜ ਸਾਰੀ ਉਮਰ ਅਕਾਲੀ ਦਲ ਦੇ ਨਾਲ ਰਿਹਾ। ਸੋ ਮੇਰੇ ਕਹਿਣ ਦਾ ਮਤਲਬ ਤੁਹਾਡੇ ਸਾਰਿਆਂ ਨਾਲ ਚੰਗੇ ਵਧੀਆ ਤਾਲੁਕਾਤ ਨੇ, ਤੁਸੀਂ ਉਹਨਾਂ ਸਾਰਿਆਂ ਦੇ ਨਾਲ ਟਾਈ ਅਪ ਕਰ ਲਓ, ਉਹਨਾਂ ਨਾਲ ਗੱਲਬਾਤ ਕਰ ਲਓ ਤੇ ਦਿਨ, ਸਮਾਂ, ਸਥਾਨ ਉਹ ਤੁਸੀਂ ਆਪ ਤੈਅ ਕਰ ਲਓ। ਅਮਨ ਅਰੋੜਾ ਤੁਹਾਨੂੰ ਉੱਥੇ ਮੌਜੂਦ ਮਿਲੂਗਾ, ਹਾਜ਼ਰ ਮਿਲੂਗਾ, ਕਿਉਂਕਿ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਲੋਕਾਂ ਪ੍ਰਤੀ ਜਵਾਬਦੇਹੀ ਹੈ ਜਿਹੜੀ ਉਹ ਲੀਡਰਾਂ ਦੀ ਹੋਣੀ ਚਾਹੀਦੀ ਹੈ। ਸੋ ਜਿੱਥੇ ਆਪਾਂ ਪੰਜਾਬ, ਮੈਂ ਸਮਝਦਾ ਕਿ ਚੰਗੀ ਸ਼ੁਰੂਆਤ ਹੈ ਜਿਹੜੀ ਚਿਣਗ, ਚੰਗੀਆਂ ਚਿਣਗਾਂ ਨੇ ਜਿਹੜੀਆਂ ਉਹ ਅੱਗੇ ਦੀ ਅੱਗੇ ਵੱਧਦੀਆਂ ਰਹਿਣੀਆਂ ਚਾਹੀਦੀਆਂ ਨੇ। ਮੈਂ ਤਾਂ ਬਲਕਿ ਤੁਹਾਨੂੰ ਇੱਥੋਂ ਤੱਕ ਬੇਨਤੀ ਕਰੂੰਗਾ ਜਾਖੜ ਸਾਹਿਬ ਕਿ ਆਪਾਂ ਇਹ ਚੰਗੀ ਪਿਰਤ ਜਿਹਦੀ ਤੁਸੀਂ ਸ਼ੁਰੂਆਤ ਕਰਨ ਦੀ ਕੱਲ ਗੱਲ ਕੀਤੀ ਹੈ, ਜਿਹਦੇ ਲਈ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ, ਆਪਾਂ ਇਹ ਸਿਰਫ ਔਰ ਸਿਰਫ ਆਪਾਂ ਪੰਜਾਬ ਤੱਕ ਵੀ ਸੀਮਿਤ ਕਿਉਂ ਰੱਖਣਾ ਹੈ? ਦੂਜੀਆਂ ਸਟੇਟਾਂ ਦੇ ਲੋਕਾਂ ਨੂੰ ਵੀ ਇਮਾਨਦਾਰ ਔਰ ਲੀਡਰਾਂ ਦੀ ਲੀਡਰ ਮਿਲਣੇ ਚਾਹੀਦੇ ਨੇ। ਸੋ ਇਹਦੇ ਲਈ ਆਪਾਂ ਸ਼ੁਰੂਆਤ ਪੰਜਾਬ ਤੋਂ ਕਰੀਏ, ਜਿੱਥੇ ਜਿਹੜਾ ਦਿਨ, ਸਮਾਂ, ਸਥਾਨ ਤੁਸੀਂ ਤੈਅ ਕਰੋਗੇ, ਸਾਰਿਆਂ ਦੇ ਨਾਲ ਗੱਲ ਕਰਕੇ ਅਮਨ ਪਹੁੰਚ ਜੂ ਉੱਥੇ। ਦੂਜੀਆਂ ਸਟੇਟਾਂ ਦੇ ਵਿੱਚ ਵੀ ਇਹ ਗੱਲ ਪੰਜਾਬ ਤੋਂ ਟਰੈਵਲ ਕਰਨੀ ਚਾਹੀਦੀ ਹੈ। ਤੁਸੀਂ ਆਪਦੇ ਲੀਡਰ ਸ਼੍ਰੀ ਨਰਿੰਦਰ ਮੋਦੀ ਜੀ ਦੇ ਨਾਲ, ਜੇਪੀ ਨੱਡਾ ਜੀ ਨਾਲ, ਤੁਹਾਡੇ ਨੈਸ਼ਨਲ ਪ੍ਰਧਾਨ ਨੇ, ਤੁਸੀਂ ਉਹਨਾਂ ਨਾਲ ਗੱਲ ਕਰ ਲਓ। ਮੈਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਮੈਂ ਉਹਨਾਂ ਨੂੰ ਬੇਨਤੀ ਕਰ ਲੂੰਗਾ। ਸਾਰੀਆਂ ਸਟੇਟਾਂ ਦੇ ਹੀ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਦੀ ਦੇ ਵੇਰਵੇ ਨੇ ਜਿਹੜੇ ਉਹ ਕਿਉਂ ਨਾ ਨਸ਼ਰ ਹੋਣ ਜੀ। ਮੁਲਕ ਅੱਜ ਇਮਾਨਦਾਰ ਲੀਡਰਾਂ ਦੀ ਦੀ ਉਡੀਕ ਹੈ ਜਿਹੜੀ ਉਹ ਕਰ ਰਿਹਾ। ਸੋ ਮੇਰੀ ਤੁਹਾਨੂੰ ਜਿੱਥੇ ਬੜੇ ਸਤਿਕਾਰ ਦੇ ਨਾਲ, ਬੜੇ ਹਲੀਮੀ ਦੇ ਨਾਲ, ਜਿੱਥੇ ਮੈਂ ਤੁਹਾਡੀ ਜਿਹੜੀ ਕੱਲ ਦੀ ਗੱਲ ਸੀਗੀ, ਕੱਲ ਦਾ ਜੋ ਤੁਹਾਡਾ ਸੁਜੈਸ਼ਨ, ਸੁਝਾਅ ਜਾਂ ਚੈਲੰਜ ਸੀਗਾ, ਜਿੱਥੇ ਮੈਂ ਉਹਨੂੰ ਖਿੜੇ ਮੱਥੇ ਮੈਂ ਪ੍ਰਵਾਨ ਕਰਦਾ, ਉੱਥੇ ਹੀ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਕੋਈ ਵੀ ਦਿਨ, ਸਮਾਂ, ਸਥਾਨ ਇਹਨਾਂ ਦੋਨਾਂ ਕੰਮਾਂ ਦੇ ਲਈ ਮੌਜੂਦ ਜੋ ਡਾਕਟਰ ਨੇ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਡੋਪ ਟੈਸਟ ਕਰਾਉਣ ਦਾ, ਤਾਂ ਕਿ ਆਪਾਂ ਲੋਕ ਹਰ ਹਰ ਤਰ੍ਹਾਂ ਦੇ ਨਸ਼ੇ ਤੋਂ ਰਹਿਤ ਹਾਂ, ਔਰ ਦੂਸਰਾ ਪ੍ਰਾਪਰਟੀ ਦੇ ਵੇਰਵੇ ਨੇ ਜਿਹੜੇ ਉਹਨਾਂ ਨੂੰ ਨਸ਼ਰ ਕਰਨ ਦਾ, ਇਹ ਸਾਰੇ ਡਾਕੂਮੈਂਟ ਮੈਂ ਲੈ ਕੇ ਉੱਥੇ ਪਹੁੰਚ ਜਾਊਂਗਾ। ਸੋ ਕਿਰਪਾ ਕਰਕੇ ਹਿੰਮਤ ਹੈ ਜਿਹੜੀ ਹੁਣ ਮੇਰੀ ਤੁਹਾਨੂੰ ਬੇਨਤੀ ਹੈ ਕਿ ਜਿਹੜੀ ਗੱਲ ਤੁਸੀਂ ਸ਼ੁਰੂ ਕੀਤੀ ਹੈ ਉਹਨੂੰ ਵਿੱਚ ਵਿਚਾਲੇ ਨਾ ਛੱਡਿਓ। ਇਸ ਗੱਲ ਨੂੰ ਕਿਸੇ ਆਪਾਂ ਤਣ ਪੱਤਨ ਲਾ ਦਈਏ ਤਾਂ ਕਿ ਪੰਜਾਬ ਦੇ ਲੋਕਾਂ ਦਾ ਵੀ ਵਿਸ਼ਵਾਸ ਹੈ ਜਿਹੜਾ ਉਹ ਆਪਣੀ ਪੋਲੀਟੀਕਲ ਲੀਡਰਸ਼ਿਪ ਦੇ ਉੱਪਰ, ਪੋਲੀਟੀਕਲ ਕਲਾਸ ਦੇ ਉੱਪਰ ਉਹ ਬਣ ਸਕੇ। ਬਹੁਤ ਬਹੁਤ ਧੰਨਵਾਦ ਜੀ। ਕੋਈ ਸਵਾਲ ਜਵਾਬ?
ਕਿਸ ਦਾ ਸਵਾਲ ਹੈ ਕੋਈ?
ਤਾਂ ਕਾਬਲੇ ਗੌਰ ਹੈ ਕਿ ਡੋਪ ਟੈਸਟ ਦਾ ਇਸ ਸਮੇਂ ਸਿਆਸਤ ਦੇ ਵਿੱਚ ਖੂਬ ਰੌਲਾ ਨਜ਼ਰ ਆ ਰਿਹਾ ਹੈ। ਸੁਨੀਲ ਜਾਖੜ ਨੇ ਦਾਅਵਾ ਕੀਤਾ ਸੀ ਜਾਂ ਕਿਹਾ ਸੀ, ਚੈਲੰਜ ਕੀਤਾ ਸੀ ਇਸ ਤਰੀਕੇ ਨਾਲ ਪੰਜਾਬ ਬੀਜੇਪੀ ਦੇ ਪ੍ਰਧਾਨ ਨੇ ਸੁਨੀਲ ਜਾਖੜ ਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਪੰਜਾਬ ਦੀਆਂ, ਉਹਨਾਂ ਦੇ ਜਿਹੜੇ ਪ੍ਰਧਾਨ ਨੇ ਉਹ ਆਪਣਾ ਡੋਪ ਟੈਸਟ ਕਰਵਾਉਣ, ਹੋਰ ਜਿਹੜੇ ਆਗੂ ਨੇ ਉਹ ਡੋਪ ਟੈਸਟ ਕਰਵਾਉਣ ਤੇ ਇਸ ਦੇ ਨਾਲ ਹੀ ਜਿਹੜੇ ਜਾਇਦਾਦ ਹੈ ਉਸ ਦਾ ਵੀ ਪੂਰਾ ਲੋਕਾਂ ਦੇ ਸਾਹਮਣੇ ਰੱਖਣ। ਇਨਫੈਕਟ ਉਹਨਾਂ ਨੇ ਵੀ ਕਿਹਾ ਸੀ ਕਿ ਜਾਂਚ ਹੋਣੀ ਚਾਹੀਦੀ ਹੈ ਕਿ ਕਿਸ ਦੇ ਕੋਲ ਕਿੰਨੀ ਜਾਇਦਾਦ ਹੈਗੀ ਹੈ। ਹੁਣ ਦੇਖਣਾ ਹੋਵੇਗਾ ਕਿ ਅਮਨ ਅਰੋੜਾ ਦੇ ਵੱਲੋਂ ਦੁਬਾਰਾ ਪਲਟਵਾਰ ਕਰਨਾ ਔਰ ਚੈਲੰਜ ਐਕਸੈਪਟ ਕਰਨ ਦੇ ਉੱਤੇ ਬੀਜੇਪੀ ਦੇ ਵੱਲੋਂ ਕੀ ਤਰਕ ਦਿੱਤਾ ਜਾਂਦਾ ਹੈ ਕਿ ਬਾਕੀ ਪੰਜਾਬ ਦੇ ਵਿੱਚ ਡੋਪ ਟੈਸਟ ਪੋਲਿਟਿਕਸ ਸ਼ੁਰੂ ਹੋ ਰਹੀ ਹੈ, ਕਿ ਪੋਲੀਟੀਕਲ ਲੀਡਰ ਹਰ ਕੋਈ ਡੋਪ ਟੈਸਟ ਕਰਵਾਉਣ ਦੇ ਲਈ ਤਿਆਰ ਹੋ ਜਾਏਗਾ, ਇੱਕ ਵੱਡਾ ਤੇ ਅਹਿਮ ਸਵਾਲ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਨੇ ਸੁਖਬੀਰ ਸਿੰਘ ਬਾਦਲ ਦੇ ਸਮਰਥਨ ਨੂੰ ਲੈ ਕੇ ਇੱਕ ਵੱਡੀ ਸਟੇਟਮੈਂਟ ਦਿੱਤੀ।
ਅਤੇ ਸਾਫ਼ ਸ਼ਬਦਾਂ ਦੇ ਵਿੱਚ ਆਪਣੀ ਗੱਲ ਰੱਖਦੇ ਹੋਏ ਕਿਹਾ ਕਿ ਬੇਸ਼ੱਕ ਹੀ ਉਹਨਾਂ ਦੀਆਂ ਸੁਖਬੀਰ ਬਾਦਲ ਨਾਲ ਕਈ ਨਾਰਾਜ਼ਗੀਆਂ ਹੋਣ, ਪਰ ਬੁਰੇ ਸਮੇਂ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ ਸੀ ਅਤੇ ਉਹ ਇਸ ਗੱਲ ਨੂੰ ਨਹੀਂ ਭੁੱਲ ਸਕਦੇ।
ਮੇਰੇ ਮਤਭੇਦ ਆ ਉਹਦੇ ਨਾਲ, ਮੈਂ ਸੱਚ ਕਹਿਣਾ, ਮੈਨੂੰ ਬਹੁਤ ਨਾਰਾਜ਼ਗੀਆਂ ਉਹਦੇ ਉੱਤੇ, ਪਰ ਮੈਂ ਉਹਦੇ ਖਿਲਾਫ ਨਹੀਂ ਕਦੇ ਬੋਲ ਸਕਦਾ। ਮੈਂ ਉਸ ਰਸਤੇ ਨਹੀਂ ਤੁਰਨਾ। ਉਹਨੇ ਬਹੁਤ ਵੱਡਾ ਸਹਿਯੋਗ ਦਿੱਤਾ ਮਹਾਂਪੁਰਖਾਂ ਦੀ ਯਾਦਗਾਰ ਵਿੱਚ। ਉਹ ਸੇਵਾ ਮੈਨੂੰ ਪੁੱਛੋ ਵੀ ਕਿਵੇਂ ਹੋਈ ਹੈ।
ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਈ ਲੋਕ ਅਜਿਹੇ ਨੇ ਜੋ ਚਾਹੁੰਦੇ ਨੇ ਕਿ ਉਹ ਸੁਖਬੀਰ ਦੇ ਖਿਲਾਫ ਕੁਝ ਬੋਲਣ, ਅਪਸ਼ਬਦ ਕਹਿਣ। ਅਜਿਹੇ ਲੋਕਾਂ ਦੇ ਉੱਤੇ ਵੀ ਉਹਨਾਂ ਨੇ ਤੰਜ਼ ਕੱਸਿਆ।
ਅਕਾਲੀ ਦਲ ਵਿੱਚੋਂ ਨਾ ਕੁਝ ਬੰਦੇ ਇਹੋ ਜਿਹੇ ਗਿਰੇ ਹੋਏ ਆ, ਇੰਨੇ ਗਿਰੇ, ਇੰਨੀ ਘਟੀਆ ਸ਼ਬਦਾਵਲੀ ਵਰਤਦੇ ਆ। ਉਹਨਾਂ ਦਾ ਜ਼ੋਰ ਲੱਗਾ ਕਿ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲਾਂ। ਔਰ ਇਹ ਗੱਲ ਮੇਰੀ ਅੱਜ ਦੀ ਕਈ ਯਾਦ ਰੱਖਣ, ਇਹਨਾਂ ਦੇ ਪੱਲੇ ਕੱਖ ਨਹੀਂ ਪੈਣਾ। ਇਹ ਇਦਾਂ ਹੀ ਧੱਕੇ ਖਾਣਗੇ, ਯਾਦ ਰੱਖਿਓ।
ਗਿਆਨੀ ਹਰਨਾਮ ਸਿੰਘ ਖਾਲਸਾ ਨੇ ਕਿਹਾ ਕਿ ਉਹਨਾਂ ਦੀ ਸੋਚ ਅਜਿਹੀ ਨਹੀਂ ਹੈ ਅਤੇ ਜੋ ਇਸ ਤਰ੍ਹਾਂ ਦੀ ਕੋਸ਼ਿਸ਼ਾਂ ਕਰ ਰਹੇ ਨੇ ਉਹ ਵੀ ਕਾਮਯਾਬ ਨਹੀਂ ਹੋ ਸਕਦੇ।
ਇਹ ਇਦਾਂ ਹੀ ਧੱਕੇ ਖਾਣ।
ਇਹ ਆਪਣੇ ਆਪ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਇੱਕ ਵੱਡਾ ਬਿਆਨ ਹੈ, ਸਟੇਟਮੈਂਟ ਹੈ ਹਰਨਾਮ ਸਿੰਘ ਖਾਲਸਾ ਦੇ ਵੱਲੋਂ ਦਿੱਤਾ ਗਿਆ ਕਿ ਉਹ ਸੁਖਬੀਰ ਬਾਦਲ ਦੇ ਖਿਲਾਫ ਨਹੀਂ ਬੋਲਣਗੇ। ਕਿ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦੀ ਦਸਤਕ ਉਹਨਾਂ ਦੀ ਸਟੇਟਮੈਂਟ ਦੇ ਵਿੱਚ ਸੁਣਾਈ ਦੇ ਰਹੀ ਹੈ, ਇੱਕ ਵੱਡਾ ਸਵਾਲ ਹੈ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਅਗਲੀ ਖਬਰ ਜੁੜੀ ਹੋਈ ਹੈ ਕਰੋਨਾ ਦੇ ਨਾਲ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮਿਲਣ ਵਾਲੇ ਸਾਰੇ ਲੋਕਾਂ ਦੇ ਲਈ ਹੁਣ R T P C R test ਯਾਨੀ ਕਰੋਨਾ ਟੈਸਟ ਕਰਵਾਉਣਾ ਜ਼ਰੂਰੀ ਕਰ ਦਿੱਤਾ ਗਿਆ। ਦੇਸ਼ ਦੇ ਵਿੱਚ ਕਰੋਨਾ ਵਾਇਰਸ ਦੇ ਕੇਸਿਸ ਅਤੇ ਮੌਤਾਂ ਦੀ ਗਿਣਤੀ ਤੇਜ਼ੀ ਨਾਲ ਵੱਧ ਰਹੀ ਹੈ। ਇਸੇ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ ਗਿਆ ਹੈ। ਦੇਸ਼ ਭਰ ਦੇ ਵਿੱਚ ਕਰੋਨਾ ਦੇ ਐਕਟਿਵ ਕੇਸਾਂ ਦੀ ਗਿਣਤੀ ਇਕਹੱਤਰ ਸੌ ਇੱਕੀ ਤੱਕ ਪਹੁੰਚੀ। ਬੀਤੇ ਚੌਵੀ ਘੰਟਿਆਂ ਦੇ ਵਿੱਚ ਤਿੰਨ ਸੌ ਤੋਂ ਜ਼ਿਆਦਾ ਨਵੇਂ ਮਾਮਲੇ ਸਾਹਮਣੇ ਆਏ। ਕੇਰਲ ਦੇ ਵਿੱਚ ਸਭ ਤੋਂ ਜ਼ਿਆਦਾ ਦੋ ਹਜ਼ਾਰ ਦੋ ਸੌ ਤੇਈ ਕੇਸ ਨੇ। ਇਸ ਤੋਂ ਬਾਅਦ ਗੁਜਰਾਤ ਦੇ ਵਿੱਚ ਬਾਰਾਂ ਸੌ ਤੇਈ, ਦਿੱਲੀ ਦੇ ਵਿੱਚ ਸੱਤ ਸੌ ਸਤਵੰਜਾ ਅਤੇ ਪੱਛਮੀ ਬੰਗਾਲ ਦੇ ਵਿੱਚ ਸੱਤ ਸੌ ਸੰਤਾਲੀ ਪੋਜ਼ਿਟਿਵ ਮਰੀਜ਼ ਨੇ। ਉੱਥੇ ਸਿਹਤ ਵਿਭਾਗ ਦੇ ਮੁਤਾਬਿਕ ਕਰੋਨਾ ਦੇ ਨਵੇਂ ਵੇਰੀਐਂਟ ਦੇ ਨਾਲ ਹੁਣ ਤੱਕ ਚੁਹੱਤਰ ਮੌਤਾਂ ਹੋ ਚੁੱਕੀਆਂ ਨੇ। ਬੀਤੇ ਦਸ ਦਿਨ ਦੇ ਵਿੱਚ ਤਿੰਨ ਹਜ਼ਾਰ ਨਵੇਂ ਮਾਮਲੇ ਸਾਹਮਣੇ ਆਏ। ਉੱਥੇ ਚਾਲੀ ਮਰੀਜ਼ਾਂ ਦੀ ਮੌਤ ਹੋਈ। ਹਰ ਦਿਨ ਤਿੰਨ ਸੌ ਪੰਜਾਹ ਤੋਂ ਜ਼ਿਆਦਾ ਨਵੇਂ ਕੇਸ ਦਰਜ ਹੋ ਰਹੇ ਨੇ। ਕਰੋਨਾ ਦਾ ਨਵਾਂ ਵੇਰੀਐਂਟ ਬਜ਼ੁਰਗਾਂ ਅਤੇ ਦੂਜੀਆਂ ਬਿਮਾਰੀਆਂ ਵਾਲੇ ਮਰੀਜ਼ਾਂ ਦੇ ਲਈ ਜ਼ਿਆਦਾ ਖਤਰਨਾਕ ਹੈ। ਉੱਥੇ ਕੇਰਲ ਦੇ ਸਾਰੇ ਹਸਪਤਾਲਾਂ ਨੂੰ ਸਰਦੀ, ਖਾਂਸੀ ਅਤੇ ਸਾਹ ਲੈਣ ਦੇ ਵਿੱਚ ਤਕਲੀਫ ਵਾਲੇ ਮਰੀਜ਼ਾਂ ਦਾ ਕੋਵਿਡ ਟੈਸਟ ਕਰਵਾਉਣ ਦੇ ਆਦੇਸ਼ ਦਿੱਤੇ ਗਏ ਨੇ।